ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦੇ, ਮਾਰਨਿੰਗ ਨਹੀਂ, ਹੁਣ ਤਾਂ ਦੁਪਹਿਰੇ ਹੀ ਹੋਣ ਵਾਲਾ, ਗਿਆਰਾਂ ਵੱਜ ਗਏ, ਪੰਜ ਚਾਰ ਕੁ ਮਿੰਟ ਰਹਿ। ਬਾਲਟੀ ਹੈ ਨਹੀਂ ਇੱਥੇ, ਬਾਥਰੂਮ 'ਚ ਹੈਗੀ ਆ। ਪੰਜ ਚਾਰ ਕੁ ਮਿੰਟ ਰਹਿੰਦੇ ਨੇਗੇ ਗਿਆਰਾਂ ਵੱਜਣ ਚ। ਆਪਾਂ ਨੇ ਕੰਮ ਕਰ ਲਏ ਨੇ, ਇੱਕ ਵਿਆਹ ਦੇਖ ਲਿਆ ਆਪਾਂ ਨੇ, ਇੱਕ ਰਹਿ ਗਿਆ ਆਪਣਾ ਵਿਆਹ ਦੇਖਣ ਵਾਲਾ। ਤੇ ਇੱਕ ਵਿਆਹ ਦੇਖ ਲਿਆ, ਇੱਕ ਦੇਖਣ ਵਾਲਾ ਰਹਿ ਗਿਆ। ਤੇ ਇੱਕ ਵਿਆਹ ਦੇ ਹਜੇ ਕੱਪੜੇ ਧੋ ਕੇ ਪ੍ਰੈਸ ਪ੍ਰੋਸ ਰਹਿੰਦੇ ਨੇ ਕਰਨ ਵਾਲੇ, ਕੁਛ ਧੋ ਧੋਤੇ ਤਾਂ ਪਏ ਨੇ, ਜਾਣੀ ਕਿ ਸਾਂਭ ਸਮਈਆ ਦਾ ਜਿਹਾ ਰਹਿੰਦਾ ਹੈਗਾ। ਇੱਕ ਮੂੰਹ ਪੱਕਿਆ ਪਿਆ ਅੱਜ, ਸਾਂਭ ਸਮਈਆ ਜਿਹਾ ਰਹਿੰਦਾ ਹੈਗਾ, ਕੱਪੜਿਆਂ ਨੂੰ ਧੋਤੇ ਤਾਂ ਪਏ ਨੇਗੇ। ਤੇ ਹੁਣ ਧਰੀ ਹੈ ਜੀ ਆਪਾਂ ਨੇ ਚਾਹ। ਕੰਮ ਕਰਕੇ ਕਈ ਦਿਨ ਹੋ ਗਏ ਪੋਚੇ ਨੂੰ ਲੱਗੇ, ਭੱਜ ਨੱਠ ਕੇ ਹਨਾ, ਵਿਆਹਾਂ ਨੇ ਜਾਣਾ। ਅੱਜ ਚੰਗੀ ਤਰ੍ਹਾਂ ਸਫਾਈਆਂ ਕਰੀਆਂ ਨੇ, ਪੋਚੇ ਪੁੱਚੇ ਲਾਏ ਨੇਗੇ। ਤੇ ਬੀਬੀ ਕਰਦੀ ਆ ਪ੍ਰੈਸ, ਤੇ ਅਸੀਂ ਜਾਂਦੇ ਆ ਜੀ ਸ਼ਹਿਰ, ਮੈਂ ਤੇ ਸਰਦਾਰ ਜੀ। ਤੇ ਭੈਣਾਂ ਵੀਰ ਕਹਿ ਰਹੇ ਸੀ, ਵੀਰ ਜੀ ਆ, ਵੀਰ ਜੀ ਕੱਪੜੇ ਨਹੀਂ ਲਿਆਏ ਵਿਆਹ ਵੇਲੇ। ਇਹਨਾਂ ਨੂੰ ਐ ਸੀਗਾ ਵੀ ਪਤਾ ਨਹੀਂ ਮੈਂ ਤਾਂ ਬਿਨ ਕੱਪੜਿਆਂ ਤੋਂ ਹੀ ਵਿਆਹ ਦੇਖ ਲੂੰ, ਵੀ ਮੈਂ ਤਾਂ ਹੀ ਸਰ ਜੂਗਾ। ਹੁਣ ਜਿਹੜੇ ਹੁਣ ਠੰਡ ਹੋ ਗਈ ਹੈਗੀ ਤੇ ਇਹਨਾਂ ਪੈਂਟ ਕਮੀਜ਼ ਤਾਂ ਬਹੁਤ ਪਏ ਨੇ, ਪਾਉਂਦੇ ਨਹੀਂ ਹੈਗੇ। ਤੇ ਕੁੜਤੇ ਪਜਾਮਿਆਂ 'ਚ ਹੀ ਸਾਰਿਆਂ 'ਚ ਵਿਆਹ ਦੇਖਿਆ, ਕਿਉਂਕਿ ਹੁਣ ਉਹ ਅੱਧੀਆਂ ਬਾਹਾਂ ਦੇ ਕੁੜਤੇ ਪਜਾਮੇ ਸੀਗੇ। ਤੇ ਜਿਹੜਾ ਹੁਣ ਵਿਆਹ ਆਊਗਾ ਤੇ ਉਹ ਥੋੜੀ ਜਿਹੀ ਸਰਦੀ ਹੋ ਗਈ ਹੁਣ ਹਨਾ, ਅੱਧੀਆਂ ਬਾਹਾਂ 'ਚ ਭੈੜੀਆਂ ਭੈੜੀਆਂ ਲੱਗਣਗੀਆਂ। ਹੈਂ, ਦੇਖੂੰਗੀ ਪਾਸੇ ਕੁੜਤੇ ਪਜਾਮੇ ਲਿਆਉਂ ਦਬਾ ਕੇ। ਪੈਂਟਾਂ ਤਾਂ ਜੀਨ ਜੀਨ ਦੀਆਂ ਪੈਂਟਾਂ, ਦੂਜੀਆਂ ਪੈਂਟਾਂ ਇੰਨੀਆਂ ਪਈਆਂ ਨੇ, ਪਾਉਂਦੇ ਨਹੀਂ, ਕਰਦੇ ਨਹੀਂ ਹੈਗੇ। ਕੁੜਤੇ ਪਜਾਮੇ ਬੀਬੀ ਕਹਿੰਦੀ ਪੰਜ ਛੇ ਦਵਾ ਲਿਆਈ। ਤੇ ਸਰਦੀਆਂ 'ਚ ਗਰਮੀਆਂ 'ਚ ਵੀ ਮੈਂ ਹੀ ਕੀਤਾ, ਆਪ ਤਾਂ ਲੈਂਦੇ ਨਹੀਂ, ਆਪ ਤਾਂ ਬਸ ਦੋ ਕੁੜਤੇ ਪਜਾਮੇ ਲੈ ਕੇ ਹਟ ਜਾਂਦੇ ਨੇ। ਅਸੀਂ ਧੱਕੇ ਨਾਲ ਮੈਂ ਸੱਤ ਅੱਠ ਲਿਆਈ ਦੇਖਦੀ ਹੈ ਨਾ ਬੀਬੀ, ਤੇ ਫੇਰ ਇੰਨੇ ਕੁੜਤੇ ਪਜਾਮੇ ਕਰੇ ਨੇ, ਕਹੂ ਬਸ ਦੋ ਹੀ ਬਹੁਤ ਨੇ। ਵੀ ਜੇ ਆਪਾਂ ਚਾਰ ਕੁੜਤੇ ਪਜਾਮੇ ਲਿਆਂਦੇ, ਦੋ ਘਰੇ ਲੱਗ ਜਾਂਦੇ ਨੇ, ਦੋ ਹੀ ਰਹਿ ਗਏ। ਵੀ ਘੱਟੋ ਘੱਟ ਪੰਜ ਸੱਤ ਸੂਟ ਕੁੜਤੇ ਪਜਾਮੇ ਤਾਂ ਆਉਣ ਜਾਣ ਨੂੰ ਚਾਹੀਦੀ ਨੇ ਹਨਾ, ਜੇ ਕਿਤੇ ਕਈ ਦਿਨ ਲਗਾਤਾਰ ਜਾਣਾ ਪੈ ਜਾਂਦਾ। ਹੁਣ ਵਿਆਹ 'ਚ ਸੀਗੇ ਸਾਰੇ ਕੁੜਤੇ ਪਜਾਮੇ, ਕਿਉਂਕਿ ਜਦੋਂ ਕਾ ਪਹਿਲਾਂ ਪਾ ਤਿਆਰ ਹੋ ਕੇ ਜਾਂਦੇ, ਫਿਰ ਕੰਮ ਧੰਦੇ 'ਚੋਂ ਲਿਬੜ ਜਾਂਦੇ, ਵਿਹਾਰਾਂ ਤਿਉਹਾਰਾਂ ਵੇਲੇ ਫੇਰ ਬਦਲ ਜਾਂਦੇ। ਤੇ ਕਈ ਕੱਪੜੇ ਚਾਹੀਦੇ ਹੁੰਦੇ ਨੇ ਵਿਆਹਾਂ 'ਚ ਤਾਂ ਖਾਸ ਕਰਕੇ ਵੱਧ ਚਾਹੀਦੇ ਹੁੰਦੇ ਨੇ, ਕਿਉਂਕਿ ਜਦੋਂ ਮੂਹਰੇ ਜ਼ਿੰਮੇਵਾਰੀ ਹੁੰਦੀ ਹੈ, ਉਦੋਂ ਕੰਮ ਧੰਦੇ 'ਚ ਲਿਬੜ ਜਾਂਦੇ ਨੇ, ਫਿਰ ਵਿਹਾਰਾਂ ਤਿਉਹਾਰਾਂ ਵੇਲੇ ਫਿਰ ਹੋਰ ਬਦਲਣੇ ਪੈਂਦੇ ਨੇਗੇ।
ਚਲੋ ਵੀਰਪਾਲ ਦਾ ਵਿਆਹ ਵਧੀਆ ਨਿਬੜ ਗਿਆ ਤੇ ਹੋ ਗਿਆ ਹਨਾ, ਤੇ ਹੁਣ ਬਸ ਅਗਲੇ ਵਿਆਹ ਦੀ ਤਿਆਰੀ ਹੈਗੀ, ਤੇ ਉਹ ਵੀ ਆਪਣੇ ਘਰਾਂ 'ਚ ਹੀ ਵਿਆਹ ਸ਼ਰੀਕੇ ਦੇ ਵਿੱਚ। ਤੇ ਹੁਣ ਅੱਜ ਸਰਦਾਰ ਜੀ ਕੱਪੜੇ ਲੈਣ ਜਾਂਦੇ ਨੇਗੇ, ਤੇ ਆਪਾਂ ਚਾਹ ਧਰੀ ਹੋਈ ਹੈ, ਚਾਹ ਮੇਰੀ ਬਣ ਗਈ ਹੈ ਤੇ ਚਾਹ ਪੀ ਕੇ ਜਾਂਦੇ ਆਂਗੇ। ਤੇ ਕਹੇ ਜੇ ਕੱਪੜੇ ਲਿਆਉਣਗੇ, ਕੁੜਤੇ ਪਜਾਮੇ ਲਿਆਉਣਗੇ ਤਾਂ ਤੁਹਾਨੂੰ ਦਿਖਾਵਾਂਗੇ। ਮੇਰੇ ਨਾ ਮੈਂ ਤਾਂ ਜਾਂਦੀ ਹਾਂ ਕਿ ਮੇਰੇ ਬੂਟ ਟੁੱਟ ਗਏ ਨੇ ਤਾਂ ਘਰੇ ਪਾਉਣ ਵਾਲੇ, ਤੇ ਮੈਂ ਬਾਹਰ ਅੰਦਰ ਜਾਣ ਵਾਸਤੇ ਬੂਟ ਲਿਆਉਣੇ ਨੇ ਵਧੀਆ ਹਨਾ। ਤੇ ਫਿਰ ਮੈਨੂੰ ਆਏ ਤੀ ਵੀ ਮੇਰਾ ਵੀ ਡੰਗਾ ਹੀ ਸਰ ਜੂਗਾ, ਜਿੱਥੇ ਇੱਕ ਆਪਾਂ ਸਾਰਦੇ ਆ ਘਰੇ ਹਨਾ ਕਬੀਲਦਾਰੀਆਂ 'ਚ, ਤੇ ਉਹ ਤੇ ਸਾਰਨਾ ਪੈਂਦਾ। ਮੈਨੂੰ ਹੁਣ ਪਤਾ ਵੀ ਨਹੀਂ ਸਰਦਾ, ਲਿਆਉਣਾ ਤਾਂ ਪਊਗਾ ਹੀ ਹਨਾ।
ਲਾਈਟ ਵਗ ਗਈ।
ਪਤਾ ਨਹੀਂ ਲਾਈਟ ਤਾਂ ਕਿਹੜੀ ਗਈ ਹੋਣੀ ਹੁਣ। ਤੇ ਉਹੀ ਗੱਲ ਆ, ਹੁਣ ਤਾਂ ਪ੍ਰੋਗਰਾਮਾਂ ਤੋਂ ਵੀ ਡਰ ਲੱਗਣ ਲੱਗ ਗਿਆ। ਇੱਕ ਵਿਆਹ 'ਚ ਵੀਹ ਹਜ਼ਾਰ ਰੁਪਇਆ ਫੁੱਟ ਜਾਂਦਾ ਥੋੜ੍ਹੇ ਥੋੜ੍ਹੇ ਨਾਲ ਨੇ। ਆਪਾਂ ਜੇ ਸਾਰਾ ਕੱਪੜਾ ਲੀੜਾ ਲੈਣਾ ਹੋਵੇ, ਜੋੜਾ ਜੁੱਤੀ, ਫਿਰ ਤਾਂ ਪੰਜਾਹ ਸੱਠ ਨੂੰ ਹੋ ਜਾਂਦਾ।
ਹਾਂ, ਉਹਨੂੰ ਬੋਲ ਮਾਰ।
ਉਹ ਸਮਾਰ ਲਾਂਦੇ ਨੇ, ਉਹਨੂੰ ਕਹਿ ਕੇ ਜਾਈ ਕਿ ਸਾਡਾ ਚੁੱਲ੍ਹਾ ਦੇਖ ਕੇ ਜਾਈ। ਤੇ
ਤੁਸੀਂ ਖਰਾਬ ਕਰ ਦਿਆ ਕਰੋ ਤੂੰ ਸੱਸ, ਮੈਂ ਬੋਲ ਮਾਰਦਾ ਰਿਹਾ ਕਰਾਂ।
ਨਾ ਜੇ ਚਾਚਾ ਜੀ ਤੁਸੀਂ ਵੀਡੀਓ ਦੇਖਦੇ, ਸਾਡੇ ਚੁੱਲ੍ਹਾ ਸਮਾਰ ਕੇ ਜਾਇਓ, ਉਹ ਵੀਡੀਓ ਦੇਖਦੇ ਨੇ।
ਹੂੰ।
ਮੈਂ ਸੁਨੇਹਾ ਲਾਦਾ ਨਹੀਂ ਲੈ ਕਹੇ ਤੂੰ ਚਾਚਾ ਦੀ ਭੱਜੀ ਆਊਗਾ। ਭੈਣੇ ਜੇ ਤੂੰ ਦੇਖਦੀ ਆ, ਚਾਚੇ ਨੂੰ ਭੇਜਦੀ ਚੰਗਾ। ਸਾਡਾ ਚੁੱਲ੍ਹਾ ਖਰਾਬ ਹੋ ਗਿਆ, ਦੁੱਧ ਨਿਕਲ ਗਿਆ ਵਿੱਚ। ਚਾਚਾ ਪਲੇਟ
ਫੋਨ ਲਾ ਦੂੰਗਾ ਤੇਰੀ ਮਾਸੀ ਤੋਂ।
ਪਲੇਟ ਖੋਲ ਕੇ ਦੇਖ ਜੂਗਾ, ਕਹਿੰਦੀ ਇਸ ਤਾਂ ਪਲੇਟ ਖੋਲ ਕੇ ਆਪ ਹੀ ਸਾਫ਼ ਕਰ ਲੈਣੇ ਵਿੱਚੋਂ।
ਹੋਇਆ ਤਾਂ ਹੀ ਉਹ ਲਾਈਟ ਤਾਂ ਆਉਂਦੀ ਹੈ ਵਿੱਚ।
ਹੂੰ ਹਾਂ, ਕਰੰਟ ਤਾਂ ਆਉਂਦਾ ਵਿੱਚ। ਲੋ ਜਿੰਨੇ ਆਪਾਂ ਬੈਠੇ ਬੈਠੇ ਧਨੀਆ ਡੂੰਘਦੇ ਆ, ਨਹੀਂ ਤੁਹਾਨੂੰ ਦਿਖਾਉਣੇ ਸ਼ਾਪਿੰਗ। ਸਾਰੇ ਹਨਾ ਕਹਿੰਦੇ ਸੀਗੇ ਵੀ ਸਾਰਿਆਂ ਨੇ ਕੱਪੜੇ ਲੈ ਲਏ, ਸਰਦਾਰ ਜੀ ਨੇ ਨਹੀਂ ਲੈਤੇ, ਤੁਸੀਂ ਆਪਦੇ ਵਾਸਤੇ ਨਹੀਂ ਲੈਤੇ। ਮੇਰੇ ਕੋਲ ਤਾਂ ਘਰੇ ਪਏ ਨੇਗੇ, ਉਹੀ ਸਿਲਾਈ ਨਹੀਂ ਹੋਈ, ਉਹ ਵੀ ਹੁਣ ਫੜਾ ਕੇ ਆਊਂ। ਆਪਣੇ ਵਿਆਹ 'ਚ ਵੀ ਥੋੜੇ ਦਿਨ ਰਹਿ ਗਏ ਤੇ ਹੁਣ ਨਹੀਂ ਤਾਂ ਮੈਂ ਹਾਂ ਬਲੌਗ ਬਣਾਉਣੇ ਨੇ ਵਿਆਹ 'ਚ
ਦਵਿੰਦਰ ਬਲੌਗ ਨੂੰ ਕਹਿ ਕੇ ਗਿਆ, ਕਹਿੰਦਾ ਬਲੌਗ ਬਣਾਉਣਾ। ਹਾਂ, ਦਵਿੰਦਰ ਕਹਿ ਕੇ ਗਿਆ।
ਬਣਾਵਾਂਗੇ ਜ਼ਰੂਰ। ਤੇ ਉਹਨਾਂ ਦੇ ਸਾਰੇ ਰਿਸ਼ਤੇਦਾਰ ਵਾਧੂ ਸਾਰੇ ਦੇਖ ਰਹੇ, ਵੱਡੀ ਬੇਬੇ ਦੇ ਰਿਸ਼ਤੇਦਾਰ ਦੂਜੇ। ਤੇ ਮੇਰੇ ਦਿਓਰ ਦਾ ਵਿਆਹ ਸਾਡੇ ਘਰਾਂ 'ਚ, ਤੇ ਇਹੀ ਦਿਓਰ ਰਹਿ ਗਿਆ ਵਿਆਹੁਣ ਵਾਲਾ, ਹੋਰ ਤਾਂ ਸਾਰੇ ਵਿਆਹੇ ਗਏ ਹਨਾ ਘਰਾਂ 'ਚ। ਹੋਰ ਤਾਂ ਚਾਚੇ ਚਾਚੇ ਲੱਗਦੇ ਨੇ ਜਾਂ ਬਾਬੇ ਲੱਗਦੇ ਨੇ ਜਿਹੜੇ ਕੁਮਾਰੇ ਨੇ। ਦਿਓਰ ਤਾਂ ਇਹੀ ਸੀ ਜਿਹੜਾ ਰਹਿੰਦਾ ਸਭ ਤੋਂ ਪਿਛਲਾ ਦਿਓਰ।
ਤੇ ਸ਼ਾਪਿੰਗ ਕੀਤੀ ਅੱਜ ਜਿੰਨੀ ਕੁ ਉਨੀ ਕੁ ਦਿਖਾਉਣ ਆਂਗੇ। ਹਾਂ, ਬੀਬੀ ਤਾਂ ਦੇਖ ਆਪਦੀ ਲਾ ਕੇ ਦੇਖ ਗਈ।
ਬੀਬੀ ਲਾ ਕੇ ਦੇਗੀ।
ਹਾਂ, ਅਹ ਨਿਵੀਆ ਦੀ ਲੋਸ਼ਨ ਵਰਤਦੀ ਹੈ ਬੀਬੀ, ਨਿਵੀਆ ਦਾ ਲੋਸ਼ਨ ਲਾਉਂਦੀ ਹੈਗੀ। ਤੇ ਉਹ ਨਾ ਅੱਗੇ ਲੀਲੀ ਸੀਸੀ ਹੁੰਦੀ ਲੋਸ਼ਨ ਵਾਲੀ ਆ, ਪੈਕਿੰਗ ਵਾਲੀ, ਤੇ ਇਹ ਆਈ ਤੇ ਚਿੱਟੀ ਸੀਸੀ ਆ ਗਈ। ਸੀਸੀ ਨੂੰ ਦੇਖ ਕੇ ਕਹਿੰਦੀ ਉਹ ਤਾਂ ਨਹੀਂ ਹੈਗਾ, ਇਹ ਤਾਂ ਹੋਰ ਲਿਆਈ ਤੂੰ। ਜਦੋਂ ਖੋਲ ਕੇ ਲਾ ਕੇ ਦੇਖਿਆ, ਕਹਿੰਦੀ ਹਾਂ ਉਹੀ ਆ, ਪਤਲਾ ਜਿਹਾ। ਮੈਂ ਸੀਸੀ ਦਾ ਰੰਗ ਚੇਂਜ ਹੋਇਆ ਤੇ ਲੋਸ਼ਨ ਤਾਂ ਨਹੀਂ ਚੇਂਜ ਹੋਇਆ, ਨਿਵੀਆ ਦਾ ਹੀ ਹੈਗਾ। ਚਲੋ ਜੀ, ਮੈਂ ਹੁਣ ਤੁਹਾਨੂੰ ਦਿਖਾਉਣੀ ਆਂਗੀ ਹਨਾ ਕੱਪੜੇ। ਆਲੂ ਆਪਾਂ ਫੇਰ ਕੱਟਾਂਗੇ। ਮਸ ਲਸਣ ਗੰਢਾ ਬੀਬੀ ਨੇ ਛਿਲਤਾ ਦੀ, ਧਨੀਆ ਮੈਂ ਡੁੰਗ ਲਿਆ, ਮਟਰ ਮੈਂ ਕੱਢ ਲਏ ਨੇ, ਮੈਂ ਦਮ ਲੈ ਲਿਆ, ਚਾਹ ਪੀ ਲਈ, ਮਟਰ ਕੱਢ ਲਏ। ਤੇ ਉਹ ਤਾਂ ਵਿੱਚ ਹੀ ਅੱਜ ਵਾਲੀ ਸ਼ਾਪਿੰਗ ਸਾਰੀ ਇਹਨਾਂ ਦੀ ਹੈਗੀ, ਸਰਦਾਰ ਜੀਆਂ ਦੀ। ਕੁੜਤੇ ਪਜਾਮੇ ਲਿਆਂਦੇ ਨੇ ਇਹਨਾਂ ਨੇ ਤੇ ਪੈਂਟ ਕਮੀਜ਼, ਪਰ ਜਸਨ ਦੇ ਵਿਆਹ ਵੇਲੇ ਲਿਆਂਦੇ ਸੀ, ਪਰ ਇਹਨਾਂ ਨੇ ਪਾਏ ਨਹੀਂ ਹੈਗੇ ਜਮੀ ਵੀ। ਆ ਹੁਣ ਵੀਰਪਾਲ ਦੇ ਵਿਆਹ 'ਚ ਵੀ ਸਾਰੇ ਹਨਾ ਕੁੜਤੇ ਪਜਾਮੇ ਪਾਏ ਨੇ, ਕਿਉਂਕਿ ਹੁਣ ਅੱਧੀਆਂ ਬਾਹਾਂ ਦੇ ਸੀ, ਹੁਣ ਪੂਰੀਆਂ ਦੀ ਸਿਲਾਈ ਕਰਾ ਲੈਣਗੇ। ਕੁੜਤੇ ਪਜਾਮੇ ਪੂਰੇ ਮਹਿੰਗੇ ਨੇਗੇ। ਇੱਕ ਤਾਂ ਲਿਆਂਦਾ ਗਾ ਚਿੱਟਾ, ਉਹਦੇ ਹੱਥ ਗਿੱਲੇ ਨੇ, ਦਾਗ ਨਾ ਲੱਗ ਜਾਣ। ਤੇ ਪਾਣੀ ਦੇ ਵਿੱਚ ਭਿਉਣੇ ਨੇਗੇ ਸਾਰੇ। ਆਹ ਤਾਂ ਸਰਜੂ ਆ ਹਨਾ, ਆਹ ਵੀ ਭਿਉਣਾ।
ਨਾ ਸਾਰੇ ਭਿਉਣੇ ਨੇ।
ਇਹ ਤਾਂ ਸਰਜੂ, ਇਹ ਤਾਂ ਥੋੜਾ ਸਸਤਾ ਹੈਗਾ, ਇਹ ਸਾਢੇ ਕੁ ਸੱਤ ਸੌ ਦਾ ਗਾ, ਅੱਠ ਸੌ ਦਾ। ਤੇ ਇੱਕ ਕੁੜਤਾ ਪਜਾਮਾ ਆਹ ਤਾਂ ਘਰੇ ਪਾਉਣ ਵਾਸਤੇ ਹੈਗਾ ਤੇ ਆਹ ਤਿੰਨ ਵਿਆਹ ਵਾਸਤੇ ਨੇਗੇ, ਜਿਹੜੇ ਹੁਣ ਸਾਡੇ ਮੁੰਡੇ ਦਾ ਵਿਆਹ ਘਰੇ ਘਰਾਂ 'ਚ। ਇੱਕ ਆਹ ਲੈ ਭਾਈ ਗੁਰਵਿੰਦਰ, ਤੂੰ ਵੀਡੀਓ ਦੇਖਾਂਗੇ ਤੇਰੇ ਵਿਆਹ ਲਈ ਤੇਰੇ ਭਾਈ ਨੇ ਵੱਡੇ ਨੇ ਸ਼ਾਪਿੰਗ ਕਰ ਲਈ। ਇੱਕ ਆਹ ਕੁੜਤਾ ਪਜਾਮਾ ਇਸ ਤਰ੍ਹਾਂ ਦਾ, ਤੇ ਇਹ ਕਲਰ ਤੁਸੀਂ ਪਾਏ ਵੀ ਨਹੀਂ ਕਦੇ ਹਨਾ, ਹੋਰ ਜੀ ਲਿਆਈ ਜਾਂਦੇ ਸੀਗੇ। ਤੇ ਹੁਣ ਇਹਨਾਂ ਨੂੰ ਤਿੰਨਾਂ ਨੂੰ ਪੂਰੀਆਂ ਬਾਹਾਂ ਵਾਲੇ ਸਮਿਆ ਲਿਓ, ਅੱਧੀਆਂ ਨਾ ਕਰਵਾ ਲਿਓ। ਹੋਰ ਠੰਡ ਹੋ ਜੂ। ਹਜੇ ਦਸ ਅੱਠ ਦਸ ਦਸ ਦਿਨ ਪਏ ਨੇ ਵਿਆਹ 'ਚ, ਦਸ ਦਿਨ ਪਏ ਨੇ।
ਭਿਉਂਦੇ ਅੱਜ ਇਹਨਾਂ ਨੂੰ।
ਹੈਂ, ਭਿਉਣੀ ਆ ਮੈਂ ਅੱਡੋ ਅੱਡ ਭਾਂਡਿਆਂ 'ਚ ਭਿਉਂਗੀ।
ਭਿਉਂ।
ਲੋ ਜੀ, ਆਹ ਤਿੰਨ ਕੁੜਤੇ ਪਜਾਮੇ ਨੇਗੇ ਤੇ ਆ ਬੀਬੀ ਦੀ ਕਰੀਮ ਆ, ਲਿਆਂਦੀ ਆ, ਲਾ ਕੇ ਦੇਖ ਕੇ ਗਈ ਆ, ਖੁੱਲੀ ਛੱਡ ਗਈ, ਡੁੱਲ ਜਾਂਦੀ ਘਰਾਂ ਦੀ। ਤੇ ਇੱਧਰ ਇਹ ਤਾਂ ਬਲੈਣਾ ਬਲੂਣਾ ਦੀਆਂ ਲਿਆਏ ਨੇ ਆਪਦੀਆਂ ਜਰਾਬਾਂ। ਹੋਰ ਕੀ ਆ ਇੰਨਾ ਭਾਰੀ ਇਹ 'ਚ? ਇੱਕ ਆ ਮੈਂ ਟੌਪਸ ਕਰਵਾਏ ਨੇ, ਹੌਲੇ ਹੌਲੇ ਜਿਹੜੀ ਆਪਣੀ ਲੜੀ ਹੈਗੀ ਹਨਾ, ਲੜੀ ਨਾਲ ਹੀ ਕਰਵਾਏ ਨੇਗੇ ਇਸ ਤਰ੍ਹਾਂ।
ਆਹ ਦੋ ਜੋੜ ਜਰਾਬਾਂ ਦੇ ਨੇ। ਰੁਮਾਲਾਂ ਤਾਂ ਬਾਹਲੀਆਂ ਪਈਆਂ ਸੀ, ਮੈਂ ਤਾਂ ਖਿਆਲ ਨਹੀਂ ਕੀਤਾ ਤੁਸੀਂ ਲੈ ਲਈਆਂ। ਚੱਲ ਕੋਈ ਗੱਲ ਨਹੀਂ, ਰੁਮਾਲਾਂ ਤਾਂ ਖੋਈਆਂ ਵੀ ਬਾਹਲੀਆਂ ਜਾਂਦੀਆਂ। ਜੇ ਰੁਮਾਲਾਂ ਦਾ ਕੰਮ ਇਸ ਤਰ੍ਹਾਂ ਹੁੰਦਾ ਹੈਗਾ, ਜੇ ਥਿਆ ਜਾਣ ਸਾਰੀਆਂ ਥਿਆ ਜਾਂਦੀਆਂ ਨੇ, ਜੇ ਖੋਈਆਂ ਜਾਣ ਸਾਰੀਆਂ ਖੋਈਆਂ ਜਾਂਦੀਆਂ। ਕਿੰਨੀ ਸੰਭਾਲ ਲਈ, ਇੱਕ ਫਿਫਟੀ ਤੇ ਇੱਕ ਰੁਮਾਲ, ਇੱਕ ਜਰਾਬਾਂ, ਤੇ ਕਿੰਨੀ ਮੈਂ ਡੱਬੇ ਲਾਈ ਜਾਵਾਂ। ਮੇਰੇ ਡੱਬੇ ਲੱਗੇ ਹੋਏ ਨੇ ਗੱਤੇ ਦੇ, ਕੋਈ ਕਿਤੇ ਮੈਂ ਲਿਫਾਫਾ ਲਾ ਲੈਣੀ ਆ, ਕਿਸੇ ਸਾਲ ਕਿਸੇ ਸਾਲ ਅੱਗਾ ਲਾ ਲੈਣੀ ਆ ਡੱਬਾ ਹਨਾ। ਉਹ ਟੋਕਰੀ ਜਿਹੀ ਵੀ ਅੱਜ ਖਿਆਲ ਹੀ ਨਹੀਂ ਕੀਤਾ ਉਹ ਲਿਆਉਂਦੇ। ਆਹ ਦੋ ਬਲੈਣਾ ਨੇ ਸਰਦਾਰ ਜੀ ਦੀਆਂ, ਰੁਮਾਲਾਂ, ਜਰਾਬਾਂ, ਬਲੈਣਾ। ਲੋ ਜੀ, ਤੇ ਸਾਡਾ ਬੇਟਾ ਇੱਕ ਸਿੱਧੂ ਮਾਨਸਾ ਤੋਂ, ਸੋਨੀ ਸਿੱਧੂ ਮਾਨਸਾ ਤੋਂ, ਉਹ ਕਹਿੰਦਾ ਹੁੰਦਾ, ਕਹਿੰਦਾ ਚਾਚੂ ਨੂੰ ਕੋਈ ਸ਼ਾਪਿੰਗ ਨਹੀਂ ਕਰਾਉਂਦੇ ਹੈਗੇ। ਚਾਚੂ ਜਦੋਂ ਕਰਦੇ ਨੇ ਨਾ ਫਿਰ ਜਿੱਦੇ ਅਸੀਂ ਸਾਰਾ ਪਰਿਵਾਰ ਕਰਦੇ ਉਹਦੇ ਤੇ ਕਹਿੰਦੇ ਨੇ ਨਾ ਮੇਰੇ ਕੋਲ ਤਾਂ ਹੈਗਾ ਸਾਰਾ ਕੁਝ ਵਾਧੂ, ਇਹ ਇਕੱਲੇ ਸ਼ਾਪਿੰਗ ਕਰਦੇ ਨੇ। ਲੋ ਅੱਜ ਕੱਲ੍ਹ ਚਾਚੂ ਦੀ ਸ਼ਾਪਿੰਗ ਕਰੂਗੀ। ਇੱਕ ਮੈਂ ਆ ਲਿਆਤੀ ਸ਼ਾਰਟ ਜਿਹੀ ਜਾਕਟ, ਇਹ ਮੈਂ ਆਪਦੇ ਲਈ ਨਹੀਂ ਲਿਆਂਦੀ, ਜੇ ਤਾਂ ਵੀ ਮੈਂ ਮੈਂ ਪਾਉਣੀ ਹੋਊ ਮੈਂ ਪਾ ਲੂੰ, ਨਹੀਂ ਜੇ ਸੁਖਮਨ ਹੋਰੀਆਂ ਨੂੰ ਪਾਉਣੀ ਹੋਊ ਸੁਖਮਨ ਹੋਰੀਆਂ ਪਾ ਲੈਣਗੀਆਂ, ਕਿਉਂਕਿ ਫਿਟਿੰਗ ਜੀ ਵਾਲੀ ਆ ਵਧੀਆ ਹਨਾ। ਤੇ ਮਾਂ ਪਿਓ ਨੂੰ ਤਾਂ ਫਿਰ ਐਂ ਹੁੰਦਾ ਵੀ ਚੱਲ ਮੇਰੇ ਜਵਾਕ ਪਾ ਲੈਣਗੇ, ਜਿਹੜੀ ਨੂੰ ਲੋੜ ਹੋਇਆ ਕਰੂ ਪਾ ਲਿਆ ਕਰੂ। ਹੁਣ ਤਾਂ ਸਕੂਲ ਵਾਲੇ ਕੋਟ ਤੇ ਆਹ ਟੌਪ ਟੂਪ ਜੇ ਲਿਆਈਆਂ, ਜੇ ਕਦੇ ਸੂਟ ਪਾਉਣਾ ਹੋਇਆ ਸਰਦੀਆਂ 'ਚ ਹਨਾ, ਤੇ ਨਾ ਕੋਟੀ ਦਾ ਮੌਸਮ ਹੁੰਦਾ ਤਾਂ ਪਾਇਆ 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 ਜਾਇਆ ਕਰੂ, ਇਹ ਜਾਕਟ ਪਾਈ ਜਾਇਆ ਕਰੂਗੀ। ਤੇ ਇੰਨੀ ਕੁ ਸ਼ਾਪਿੰਗ ਕੀਤੀ ਸੀ ਅੱਜ। ਇਹ ਤਾਂ ਹੀ ਹੈ, ਪਰਿਵਾਰ ਨਾਲ ਨਹੀਂ ਸ਼ਾਪਿੰਗ ਕਰਦੇ ਹੈਗੇ, ਇਹ ਤਾਂ ਇਕੱਲੇ ਕਰਦੇ ਨੇ ਭਾਈ। ਹਜੇ ਮੇਰੇ ਅੱਜ ਬੂਟ ਜਿਹੜੇ ਬਾਜ਼ਾਰ 'ਚ ਦੁਕਾਨਾਂ ਦੀਆਂ ਉਹ ਲੰਘਾ ਕੇ ਇੱਕ ਹੋਰ ਤੇ ਦਿਖਾ ਤੇ ਉੱਥੇ ਮੇਰੇ ਕੋਈ ਫਿੱਟ ਜਿਹਾ ਨਹੀਂ ਆਇਆ ਜੋੜਾ ਜੁੱਤੀ, ਤੇ ਹਜੇ ਮੇਰੇ ਬੂਟ ਰਹਿੰਦੇ ਨੇ ਲਿਆਉਣ ਵਾਲੇ। ਤਾਂ ਉਹ ਤਾਂ ਕਦੋਂ ਮਰਜ਼ੀ ਲਿਆਈਏ ਬੂਟ ਤਾਂ। ਇਹ ਤਾਂ ਫਿਰ ਨਾ ਹੀ ਪਾਵਾਂ ਲਿਫਾਫੇ 'ਚ ਤਾਂ ਹਨਾ, ਪਾਣੀ 'ਚ ਪਾ ਦੇਣੀ।
ਪਾਣੀ ਚ ਪਾ ਦੇ ਤਾਂ।
ਮੈਂ ਤਾਂ ਕਹਿੰਦੀ ਆਇਆ ਤਾਂ ਥੱਕ ਜੂਗਾ ਜੀ। ਆ ਹੈ ਸਾਰਿਆਂ ਨੂੰ ਕਿਹਾ ਚੱਲ ਭਿਉਂਦਾ ਨਹੀਂ ਮੇਰੇ ਤਾਂ ਕੀ ਜੁੱਲ।
ਕਹਿਆ ਉਹਨੇ, ਕਹਿੰਦਾ ਪਿਆ ਪਿਆ ਹੁੰਦਾ।
ਜੇ ਮੈਂ ਕਰਾਂ ਤੜਕੇ ਭਿਉਂਦਾ, ਹੁਣ ਤਾਂ ਧੂੰਆਂ ਹੀ ਜਿੰਮੂ, ਅੱਗ ਲਾਉਣਗੇ ਪਰਾਲੀ ਨੂੰ।
ਹੁਣ ਤਾਂ ਇੰਨੀ ਲੱਗਦੀ ਨਹੀਂ ਅੱਗ, ਹੁਣ ਕਿੱਥੇ ਲੱਗਦੀ।
ਹੈ ਧੋਵਾਂ ਫਿਰ ਮਸ਼ੀਨ 'ਚ
ਧੋ ਕੇ ਅੰਦਰ ਪਾ ਦੀ ਸੁਕਾ ਕੇ ਮਸ਼ੀਨ ਨਾਲ।
ਤੜਕੇ ਧੋਉ ਫਿਰ ਹੁਣ ਤੜਕੇ।
ਕੱਲ ਨੂੰ ਮੈਂ ਸਿਉਣੇ ਦੇ ਦੂੰ, ਮੈਨੂੰ ਬਾਹਰ ਨੇੜੇ ਲੱਗੀ ਜਾਂਦਾ ਕੰਮ।
ਅੱਛਾ ਐਂ ਕਰਦੀ ਆ ਫਿਰ, ਦੋ ਤਾਂ ਅੱਜ ਭਿਉਂਦਾ ਨਹੀਂ ਆ, ਆਹ ਤਾਂ ਦੋ ਕੱਲ ਨੂੰ ਭਿਉਂਦੀ।
ਹਾਂ, ਫਿਰ ਭਿਉਂ ਦੇ ਇਹਨਾਂ ਨੂੰ।
ਐਂਦੀ ਤਾਰ ਵੀ ਨੀ ਵਿਹਲੀ ਹੈਗੀ ਫਿਰ, ਇਹ ਫਿਰ ਖਿਲਾਰ ਕੇ ਪੈਣਗੇ। ਤੇ ਦੋ ਕੱਲ ਅੱਜ ਫੜਾ ਦੀ ਅੱਠ ਨੇ, ਦੋ ਕੱਲ ਨੂੰ ਫੜਾ ਦੀ। ਹੋਰ ਆਹ ਮੈਂ ਸਾਂਭ ਲੈਂਦੀ। ਉਹ ਕਿਹੜਾ ਚਾਰੇ ਇਕੱਠੇ ਕੱਟੂਗਾ, ਤਾਂ ਡੋਡੀ ਕੱਟੂਗਾ ਦਰਜੀ। ਲੋ ਜੀ, ਆਪਾਂ ਮਿਲਦੇ ਆਂ ਫੇਰ। ਕੱਪੜੇ ਲੀੜੇ ਭਿਉਂ ਦੀਏ ਹਨਾ ਆਪਾਂ, ਜਿਹੜੇ ਭਿਉਣ ਵਾਲੇ ਨੇ ਸਾਂਭਣ ਵਾਲੇ ਸਾਂਭ ਦੀਏ। ਹਜੇ ਤਾਰਾਂ ਭਰੀਆਂ ਪਈਆਂ ਨੇ ਕੱਪੜਿਆਂ ਦੀਆਂ, ਮੱਝਾਂ ਦਾ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਪੌਣੇ ਤਿੰਨ।
ਚੱਲ ਮੱਝਾਂ ਬੰਨ੍ਹ ਆਉਣਾ ਫਿਰ।
ਦਾਣਾ ਵੀ ਨੀ ਪਾਇਆ ਹੋਣਾ ਹਨਾ?
ਹੂੰ ਹੂੰ ਬੋਰੀ ਖੋਲਣ ਵਾਲੀ ਹੋਊ।
ਹੋਰ ਖੋਲਣ ਵਾਲੇ ਮੈਂ ਤਾਂ ਹੀ ਦਾਣਾ ਪਾ ਦੇਣੀ ਤੇਰਾ ਹੁਣ ਮੁੱਠੀ ਮੁੱਠੀ ਆ ਤੇ ਲੇਟੀ ਵੀ ਰਿੰਨੀ ਗਈ ਹੁਣ ਰਿੰਨਤੀਆਂ ਲੇਟੀ ਇਹਨਾਂ ਦੀ। ਮੈਂ ਸਬਜ਼ੀ ਬਣਾ ਲੂੰਗੀ, ਲੇਟੀ ਰਿੰਨ ਲੂੰਗੀ। ਥੋੜਾ ਥੋੜਾ ਪਾ ਕੇ ਕੇਰਾਂ ਬੰਨ ਦੇਣੇ, ਫਿਰ ਬੋਰੀ ਖੋਲ ਲਾਂਗੇ।
ਹੂੰ।
ਆ ਮੈਂ ਐ ਨਹੀਂ ਕਹਿੰਦੀ ਤੁਹਾਨੂੰ, ਆਹ ਕੱਖ ਪਾਣੀ ਨਾ ਉਰੇ ਉਹਦੀ ਉਰੇ ਬੰਨ ਦਿਆ ਕਰੋ, ਬਿੰਦੂ ਬਿੰਦੂ ਖੋਲੀ ਨਹੀਂ ਜਾਂਦੀ, ਖਿੱਚਦੀਆਂ ਬਾਹਰ ਨੂੰ। ਇੱਥੇ ਪਾ ਲਿਆ ਕਰੋ ਜਿਹੜੇ ਆ ਉਰੇ ਕੱਖ ਪਾਏ ਨੇ। ਫਿਰ ਅੱਖ ਨੇ ਸਾਰੀਆਂ ਖੋਲ ਖੋਲ ਉਧਰ ਕਰਨੀਆਂ ਪੈਂਦੀਆਂ, ਕੋਈ ਇੱਧਰ ਕਰ ਲਾ, ਕੋਈ ਉੱਧਰ ਕਰ ਲਾ। ਹਾਂ ਸੋਨੂੰ ਹੱਥ ਪਾਣੀ ਪੀ ਲਿਆ ਜੀ ਕੱਢ ਕੇ ਇਹਨਾਂ ਨੇ ਕੱਟੀਆਂ ਦੀਆਂ ਨੇ।
ਕਿਹਨੇ ਪਿਆ?
ਤੁਸੀਂ ਨੇ।
ਹੂੰ, ਯਾਦ ਕਰ ਲਗਾ।
ਹਾਂ।
ਯਾਦ ਕਰ ਲਗਾ।
ਹਾਂ ਸੱਚ ਮੈਂ ਹੀ ਪਿਆ ਅੱਜ ਤਾਂ ਹਨਾ।
ਹੂੰ।
ਸੱਚ ਮੈਂ ਤਾਂ ਫਿਰ ਬੱਠਲ ਚ ਪਿਆ ਦਾ ਨਹੀਂ ਹੁੰਦੀ, ਤੁਸੀਂ ਇਹਨਾਂ ਨੂੰ ਛੱਡ ਜਾਂਦੇ ਹੋਗੇ।
ਹੂੰ, ਮੈਂ ਕਦੋਂ ਛੱਡਦਾ, ਬੱਠਲ ਚ ਪੀਂਦੀਆਂ ਨੇ ਪਾਣੀ।
ਹਮ, ਮੈਂ ਤਾਂ ਇਹਨਾਂ ਨੂੰ ਪਿਆ ਦਾ ਨਹੀਂ ਹੁੰਦੀ ਆ ਪਾਣੀ। ਚੱਲ। ਆਹ, ਨਹੀਂ ਉਹ ਹੱਥ ਤਾਂ ਜਮੀ ਵੱਢਤਾ, ਕਿਹੜੇ ਹਾਲੀ ਇਕੱਠਾ ਹੋਊਗਾ ਇਹ ਤਾਂ। ਆ ਇੱਧਰ ਕਿਤੇ ਆਵਕ ਜਾ ਕੰਮਾਂ ਕਰਕੇ ਨਾ ਕੱਪੜੇ ਵੀ ਨਹੀਂ ਬਦਲੇ ਜਾਂਦੇ ਹੈਗੇ, ਆਉਂਦੇ ਨੂੰ ਕੰਮਾਂ ਦੀ ਨੇਰੀ ਆ ਜਾਂਦੀ ਹੈ। ਕੱਲ ਫਿਰ ਉਹਦੀ ਬੰਨ ਕੇ ਆ ਗਏ ਤੇ ਜਦੋਂ ਉਹ ਆ ਗਈ ਤੇ ਵੀਰਪਾਲ ਸਰ ਆ ਗਏ।
ਹਾਂ, ਮੈਂ ਸਵਾ ਕੁ ਦੋ ਵਜੇ ਬੰਤੀ ਤੇ ਢਾਈ ਢਾਈ ਵਜੇ।
ਅੱਛਾ, ਜਦੋਂ ਉਹ ਗਏ ਨੇ ਸਮਝ ਲਓ, ਮੈਂ ਬਸ ਉਹਨਾਂ ਦੇ ਖੜ ਗਈ ਉਹਨਾਂ ਨਾਲ।
ਹਾਂ, ਮੈਂ ਬਸ ਮੈਂ ਕਿਹਾ ਚੱਲ ਮੈਂ ਹਿੱਸਾ ਬੰਨੀ ਜਾਂਦਾ।
ਹਾਂ ਠੀਕ ਆ। ਆ ਆ ਆ ਆ ਜਾ। ਹਾਂ ਹਾਂ ਪੂਰਾ ਨਹੀਂ ਪਤਾ ਤੁਹਾਨੂੰ ਕੱਖ ਤੇਰੇ ਆਏ ਬਿੰਦੇ ਬਿੰਦੇ ਮੁੱਠ ਖੋਲੀ ਇੱਥੇ ਮੈਂ ਪਾਣੀ ਦਾ ਬੰਨ ਮੋਕ ਬਾਈ ਲੱਗੀ ਪਿਆ ਉਹਨੂੰ, ਤੂੜੀ ਘੱਟ ਪਾਉਣੀ ਆਉਂਦੀ, ਚਾਰ ਤਾਕਤ ਵਾਲਾ ਤੇ ਚੱਲਿਆ ਜਾਂਦਾ।